ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪੰਜ ਕਕਾਰਾਂ ਦੇ ਵਿੱਚੋਂ ਦੂਜਾ ਕਕਾਰ ਕੰਘਾ, ਜਿਹੜਾ ਕੇਸਾਂ ਨੂੰ ਸਾਫ਼ ਰੱਖਣ ਵਾਸਤੇ ਅਤੀ ਜ਼ਰੂਰੀ ਹੈ। ਕੇਸਾਂ ਦੇ ਵਿੱਚ ਜਿਹੜੀ ਸਾਇੰਸ ਦੁਆਰਾ ਮੰਨਿਆ ਗਿਆ, ਜਿਹੜੀ ਕੇਸਾਂ ਦੇ ਵਿੱਚ ਬਿਜਲੀ ਪੈਦਾ ਹੁੰਦੀ ਹੈ, ਉਹਨੂੰ ਸ਼ਾਂਤ ਰੱਖਣ ਵਾਸਤੇ ਕੰਘਾ ਕੀਤਾ ਜਾਂਦਾ ਹੈ। ਅਤੇ ਭਾਈ ਨੰਦ ਲਾਲ ਜੀ ਦੇ ਰਹਿਤ ਮਰਿਆਦਾ ਵਿੱਚ ਬਚਨ ਨੇ, ਦੋਨੋਂ ਕੰਘਾ ਦੋਨੋਂ ਵਕਤ ਕਰ, ਪਾਗ ਚੁਨੈ ਕਰ ਬੰਧਈ, ਦਾਤਨ ਨੀਤ ਕਰ, ਨਾ ਦੁਖ ਪਾਵੈ ਲਾਲ ਜੀ। ਕਿ ਜਿਹੜਾ ਕੰਘਾ ਹੈ ਕੇਸਾਂ ਦੇ ਵਿੱਚ ਦੋਨੋਂ ਵਕਤ ਕਰਨਾ ਹੈ ਅਤੇ ਦਸਤਾਰ ਹੈ ਬੜੀ ਸੋਹਣੀ ਸਜਾਣੀ ਹੈ। ਅਤੇ ਜੇ ਭਾਈ ਪ੍ਰਹਿਲਾਦ ਜੀ ਦੇ ਰਹਿਤਨਾਮੇ ਨੂੰ ਪੜ੍ਹੀਏ, ਉਹਦਾ ਵਚਨ ਹੈ, ਸਿੱਖ ਹੋਏ ਸੋ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪਣੇ ਬਚਨਾਂ ਦੇ ਅੰਦਰ ਬਚਨ ਕਰਦੇ ਨੇ ਕਿ ਜਿਹੜਾ ਕੰਘਾ ਹੈ ਇਹ ਵੀ ਸਾਬਤ ਸੁਰਤ ਰੱਖਣਾ ਅਤੇ ਕੰਘੇ ਦੇ ਨਾਲ ਜਿਹੜੇ ਟੁੱਟੇ ਹੋਏ ਕੇਸ ਨੇ ਉਹ ਵੀ ਸਾਫ਼ ਹੋ ਜਾਂਦੇ ਨੇ। ਅਤੇ ਇਸੇ ਤਰ੍ਹਾਂ ਇਹ ਜਿਹੜਾ ਸਰੀਰ ਹੈ, ਇੱਕ ਸਰੀਰ ਰੂਪੀ ਕੰਗ ਸਿਰ ਹੈ, ਜਿਹਦੇ ਵਿੱਚ ਜਿਹੜੇ ਗਿਆਨ ਰੂਪੀ ਕੰਘੇ ਦੇ ਨਾਲ ਔਗਣ ਰੂਪੀ ਜਿਹੜੇ ਟੁੱਟੇ ਹੋਏ ਕੇਸਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਅਤੇ ਜਿਹੜੇ ਔਗਣ ਨੇ ਉਹਨਾਂ ਨੂੰ ਸਾਫ਼ ਕਰਕੇ ਬੜੀ ਸੋਹਣੀ ਦਸਤਾਰ ਸੀਸ ਦੇ ਉੱਤੇ ਸਜਾਈ ਜਾਂਦੀ ਹੈ। ਇਸ ਕਰਕੇ ਕੰਘਾ ਰੱਖਣਾ ਬਹੁਤ ਜ਼ਰੂਰੀ ਹੈ। ਕੰਘੇ ਦੇ ਨਾਲ ਕੇਸਾਂ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਹੈ। ਇਸ ਲਈ ਕੰਘਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।